Hello everyone, welcome to Sps Talks. ਅੱਜ ਅਸੀਂ ਗੱਲ ਕਰਾਂਗੇ ਇੱਕ ਬੜੀ ਹੀ ਖੂਬਸੂਰਤ ਕਹਾਣੀ ਦੀ, ਜਿਸ ਦਾ ਨਾਂ ਹੈ ਤਿੜਕਿਆ ਘੜਾ। ਇਸ ਕਹਾਣੀ ਵਿੱਚ ਇੱਕ ਆਦਮੀ ਹੈ ਜਿਸ ਦਾ ਇੱਕ ਨੌਕਰ ਹੈ। ਉਸ ਨੌਕਰ ਦਾ ਕੰਮ ਸੀ ਝਰਨੇ ਤੋਂ ਸਾਫ਼ ਪਾਣੀ ਲਿਆ ਕੇ ਟੈਂਕ ਨੂੰ ਭਰਨ ਦਾ। ਉਹ ਨੌਕਰ ਰੋਜ਼ ਸਵੇਰੇ ਉੱਠਦਾ ਅਤੇ ਇੱਕ ਵਹਿੰਗੀ ਤਿਆਰ ਕਰਦਾ, ਜਿਸ ਵਿੱਚ ਦੋਨੋਂ ਪਾਸੇ ਘੜੇ ਤਿਆਰ ਕਰਦਾ। ਉਹ ਰੋਜ਼ ਪਾਣੀ ਲੈ ਕੇ ਆਉਂਦਾ ਅਤੇ ਟੈਂਕ ਨੂੰ ਭਰਦਾ। ਇੱਕ ਘੜੇ ਵਿੱਚ ਤਰੇੜ ਸੀ, ਜਿਸ ਕਰਕੇ ਉਸ ਦਾ ਰਾਹ ਵਿੱਚ ਅੱਧੇ ਤੋਂ ਜ਼ਿਆਦਾ ਪਾਣੀ ਵਗ ਜਾਂਦਾ। ਘੜਾ ਇਸ ਗੱਲ ਤੋਂ ਸ਼ਰਮਿੰਦਾ ਸੀ ਕਿ ਉਸ ਵਿੱਚ ਇੱਕ ਤਰੇੜ ਹੈ। ਦੂਜੇ ਪਾਸੇ ਦੂਸਰੇ ਘੜੇ ਨੂੰ, ਜੋ ਕਿ ਆਪਣੇ ਵਿੱਚ ਪੂਰਾ ਸੀ, ਉਸ ਵਿੱਚ ਤਰੇੜ ਨਹੀਂ ਸੀ। ਉਸ ਨੂੰ ਬਹੁਤ ਮਾਣ ਸੀ ਕਿ ਮੈਂ ਨਿਪੁੰਨ ਹਾਂ ਔਰ ਇਸ ਵਿੱਚ ਇੱਕ ਤਰੇੜ ਹੈ। ਹਾਲਾਂਕਿ ਮਾਲਕ ਨੂੰ ਇਸ ਗੱਲ ਦਾ ਪਤਾ ਸੀ ਕਿ ਜੋ ਕਿ ਤਿੜਕਿਆ ਹੋਇਆ ਘੜਾ ਹੈ, ਉਸ ਵਿੱਚ ਗੁਣ ਹਨ। ਇੱਕ ਦਿਨ ਉਹ ਨੌਕਰ ਮਾਲਕ ਨੂੰ ਕਹਿੰਦਾ ਹੈ, ਦੀਨ ਹੋ ਕੇ ਕਹਿੰਦਾ ਹੈ, "ਹੇ ਹਜ਼ੂਰ, ਮੈਂ ਮੁਆਫੀ ਮੰਗਦਾ ਹਾਂ, ਮੇਰੇ ਕਰਕੇ ਤੁਹਾਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ।" ਨੌਕਰ ਨੇ ਕਿਹਾ, "ਕਿਉਂ?" ਕਹਿੰਦਾ, "ਮੇਰੇ ਵਿੱਚ ਇੱਕ ਤਰੇੜ ਹੈ, ਜਿਸ ਕਰਕੇ ਤੁਹਾਡੀ ਮਿਹਨਤ ਬੇਕਾਰ ਚਲੀ ਜਾਂਦੀ ਹੈ। ਤੁਸੀਂ ਰੋਜ਼ ਪਾਣੀ ਭਰਦੇ ਹੋ ਅਤੇ ਅੱਧੇ ਤੋਂ ਜ਼ਿਆਦਾ ਪਾਣੀ ਵਗ ਜਾਂਦਾ ਹੈ, ਜਿਸ ਕਾਰਨ ਤੁਹਾਨੂੰ ਮਾਲਕ ਤੋਂ ਸ਼ਰਮਿੰਦਾ ਹੋਣਾ ਪੈਂਦਾ ਹੈ।" ਉਸ ਦੇ ਨਾਲ ਹੀ ਮਾਲਕ ਨੌਕਰ ਨੂੰ ਕਹਿੰਦਾ ਹੈ, "ਤੂੰ ਬੇਕਸੂਰ ਹੈ, ਤੈਨੂੰ ਪਤਾ ਹੈ, ਤੇਰੇ ਇਸ ਕਮੀ ਦਾ ਮੈਨੂੰ ਪਤਾ ਸੀ।" ਮਾਲਕ ਕਹਿੰਦਾ ਹੈ, "ਜੋ ਘੜੇ ਵਿੱਚ ਤਰੇੜ ਹੈ, ਉਸ ਪਾਸੇ ਡੇਲੀ ਪਾਣੀ ਵਗਦਾ ਸੀ। ਮੈਂ ਉਸ ਵਗਦੇ ਹੋਏ ਪਾਣੀ ਵਾਲੇ ਪਾਸੇ ਫੁੱਲਾਂ ਦੇ ਬੀਜ ਸੁੱਟ ਦਿੱਤੇ, ਜਿਸ ਕਾਰਨ ਉਸ ਰਾਹ ਵਿੱਚ ਬੜੇ ਹੀ ਸੁੰਦਰ ਸੁੰਦਰ ਪੇੜ ਅਤੇ ਪੌਦੇ ਹੋਏ। ਜਿਹੜਾ ਵੀ ਰਾਹਗੀਰ ਉਸ ਰਾਹ ਵਿੱਚੋਂ ਲੰਘਦਾ, ਉਸਨੂੰ ਬੜੀ ਹੀ ਪਿਆਰੀ ਸੁਗੰਧ ਆਉਂਦੀ ਅਤੇ ਉਸਦਾ ਮਨ ਤ੍ਰਿਪਤ ਹੋ ਜਾਂਦਾ।" ਮਾਲਕ ਨੇ ਨੌਕਰ ਨੂੰ ਕਿਹਾ, "ਤੈਨੂੰ ਸ਼ਰਮਿੰਦਾ ਹੋਣ ਦੀ ਕੋਈ ਜ਼ਰੂਰਤ ਨਹੀਂ। ਤੇਰੀ ਕਮੀ ਦੂਜਿਆਂ ਲਈ ਬਹੁਤ ਵੱਡਾ ਗੁਣ ਬਣ ਕੇ ਸਾਬਿਤ ਹੋਈ। ਤੇਰੀ ਇਸ ਕਮੀ ਕਾਰਨ ਬਹੁਤ ਸਾਰੇ ਫੁੱਲ ਬੂਟੇ ਹੋਏ ਅਤੇ ਰਾਹਗੀਰਾਂ ਨੂੰ ਛਾਂ ਮਿਲੀ, ਨਾਲ ਹੀ ਸੁਗੰਧ ਵੀ ਪ੍ਰਾਪਤ ਹੋਈ।" ਸੋ ਬੱਚਿਓ, ਸਾਨੂੰ ਇਸ ਤਿੜਕੇ ਹੋਏ ਘੜੇ ਤੋਂ ਸਿੱਖਿਆ ਮਿਲਦੀ ਹੈ, ਸਾਡੇ ਸਾਰਿਆਂ ਵਿੱਚ ਕੋਈ ਨਾ ਕੋਈ ਕਮੀ ਜਾਂ ਔਗੁਣ ਹੈ। ਸਾਨੂੰ ਕਿਸੇ ਦੀ ਕਮੀ ਉੱਤੇ ਹੱਸਣਾ ਨਹੀਂ ਚਾਹੀਦਾ, ਕਿਸੇ ਦੇ ਔਗੁਣਾਂ 'ਤੇ ਕਦੀ ਵੀ ਉਸਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਕਿਸੇ ਦੀ ਕਮੀ ਉਸਦੀ ਸਭ ਤੋਂ ਵੱਡੀ ਖਾਸੀਅਤ ਹੋ ਸਕਦੀ ਹੈ। ਇਸ ਕਰਕੇ ਸਾਨੂੰ ਜੋ ਜਿਸ ਤਰ੍ਹਾਂ ਬਣਾਇਆ ਹੈ ਪਰਮਾਤਮਾ ਨੇ, ਸਾਨੂੰ ਉਸੇ ਤਰ੍ਹਾਂ ਉਸਦੀ ਕਮੀ ਅਤੇ ਔਗੁਣਾਂ ਦੇ ਨਾਲ ਉਸਨੂੰ ਸਵੀਕਾਰ ਕਰਨਾ ਚਾਹੀਦਾ ਹੈ। ਧੰਨਵਾਦ। ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।